ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਨਵੀਂ ਵੀਡੀਓ ਵਿੱਚ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਬਹੁਤ ਜ਼ਿਆਦਾ ਖੂਬਸੂਰਤ, ਜਿਹੜਾ ਤਿੰਨ ਬੜੀਆਂ ਸਟਰੋਂਗ ਬਲੱਡ ਲਾਈਨਾਂ ਨੂੰ ਮਿਲ ਕੇ ਬਣਿਆ, ਉਹ ਵਛੇਰਾ ਦਿਖਾਉਣ ਲੱਗੇ ਆ। ਉਮਰ ਦੇ ਵਿੱਚ ਵੀ ਹਾਲੇ ਨਿਆਣਾ ਹੀ ਆ ਤੇ ਦੇਖਣ ਨੂੰ ਤੁਹਾਨੂੰ ਐਂ ਲੱਗੂ ਵੀ ਚੰਗਾ ਕੋਈ ਸਾਹਣ ਘੋੜਾ ਖੜਾ ਹੁੰਦਾ, ਕਿਉਂਕਿ ਕੱਦ ਕਾਠ ਤੇ ਬਾਡੀ ਸਟਰਕਚਰ ਹੀ ਇੰਨਾ ਵਧੀਆ ਬਣਾ ਗਿਆ ਵਛੇਰਾ ਇਹ, ਤੇ ਮਾਰਕਿੰਗ ਬੜੀ ਪਿਆਰੀ ਹੈ ਇਹਦੀ। 14 ਮਹੀਨੇ ਉਮਰ ਹੋਈ ਆ ਹਾਲੇ ਵਛੇਰੇ ਦੀ ਤੇ ਕੱਦ ਮਿਣਤੀ ਵਾਲਾ 61.5 ਇੰਚ ਕਰ ਗਿਆ। ਜੇ ਆਪਾਂ ਇਹਦੀ ਪਿਓ ਵਾਲੇ ਪਾਸਿਓਂ ਖਾਨਦਾਨ ਦੀ ਗੱਲ ਕਰੀਏ ਤਾਂ ਅਲੀਸ਼ਾਨ ਬਲੱਡ ਲਾਈਨ ਦੇ ਵਿੱਚੋਂ ਆ ਇਹ, ਰਣੀਏ ਵਾਲੇ ਦੇਵਰਾਜ ਦਾ ਪੋਤਾ, ਸੁਰਖ਼ਾਬ ਘੋੜੇ ਦਾ ਬੱਚਾ ਤੇ ਦਿਲਬਾਗ ਦਾ ਪੜੋਤਾ ਆ ਗਿਆ ਇਹ। ਸੋ ਪਿਓ ਵਾਲੇ ਪਾਸਿਓਂ ਖਾਨਦਾਨ ਇਹਦਾ ਬਹੁਤ ਜ਼ਿਆਦਾ ਚੰਗਾ ਗਾ। ਤੇ ਜਿਵੇਂ ਮੈਂ ਤੁਹਾਨੂੰ ਇਹਦੀਆਂ ਤਿੰਨ ਲਾਈਨਾਂ ਨੂੰ ਬਿਲੋਂਗ ਕਰਦਾ ਦੱਸਿਆ ਇਹ, ਤਾਂ ਜਿਹੜੀਆਂ ਦੋ ਲਾਈਨਾਂ ਹੋਰ ਨੇ ਉਹ ਇਹਦੀਆਂ ਮਾਂ ਵਾਲੇ ਪਾਸਿਓਂ ਨੇ। ਨਾਨੀ ਇਹਦੀ ਰਤਨਾਕਰ ਘੋੜੇ ਦੀ ਡਾਇਰੈਕਟ ਆ ਦੋਸਤੋ, ਮਾਂ ਇਹਦੀ ਮੱਝੂਕੇ ਬਲੱਡ ਲਾਈਨ ਵਾਲੇ ਆਜ਼ਾਦ ਘੋੜੇ ਦੀ ਡਾਇਰੈਕਟ ਆ। ਤੇ ਆਹ ਫੋਟੋਆਂ ਲਾਤੀਆਂ ਆਪਾਂ ਇਹਦੀ ਮਾਂ ਦੀਆਂ ਤੇ ਇਹਦੀ ਨਾਨੀ ਦੀਆਂ। ਆ ਇਹਦੀ ਮਾਂ ਗੀ ਅਬਲਖ ਘੋੜੀ, 64 ਇੰਚ ਹਾਈਟ ਦੀ, ਬਾਈ ਦੇ ਘਰੇ ਹੀ ਆ ਇਹ। ਤੇ ਆ ਦੂਜੀ ਇਹਦੀ ਨਾਨੀ ਆ ਜਿਹੜੀ ਰਤਨਾਕਰ ਦੀ ਡਾਇਰੈਕਟ ਆ ਦੋਸਤੋ, ਇਹ ਵੀ ਬਾਈ ਦੇ ਘਰੇ ਹੀ ਆ ਘੋੜੀ। ਸੋ ਇਹਦੀ ਜਿਹੜੀ ਮਾਂ ਤੇ ਨਾਨੀ ਆ, ਇਹ ਦੋਨੇ ਬਹੁਤ ਜ਼ਿਆਦਾ ਚੰਗੀਆਂ ਘੋੜੀਆਂ ਨੇ। ਬਾਈ ਨੂੰ ਬਰੀਡਿੰਗ ਦਾ ਸ਼ੌਂਕ ਆ, ਚਾਰ ਪੰਜ ਘੋੜੀਆਂ ਬਹੁਤ ਚੰਗੀਆਂ ਰੱਖੀਆਂ ਵੀਆਂ ਨੇ। ਇਹਦੀ ਮਾਂ ਨੇ ਜਿੰਨੇ ਬੱਚੇ ਦਿੱਤੇ ਆ, ਟੌਪ ਦਿੱਤੇ ਆ। ਇੱਕ ਹੋਰ ਇਹਦੀ ਸਕੀ ਭੈਣ ਆ ਜਿਹੜੀ, ਉਹ ਵੀ ਬਾਈ ਦੇ ਘਰੇ ਹੀ ਖੜੀ ਆ, ਕਮੈਤ ਰੰਗ ਦੀ ਵਛੇਰੀ। ਸੋ ਵੈਸੇ ਤਾਂ ਬਾਈ ਨੇ ਵਛੇਰਾ ਸੇਲ ਕਰਨਾ ਮਿੱਤਰੋ, ਪਰ ਬੇਫਾਲਤੂ ਬਾਈ ਨੂੰ ਫੋਨ ਨਾ ਲਾਇਓ। ਜਿਹੜੇ ਜੈਨੂਅਨ ਬਾਇਰ ਨੇ, ਚੰਗੀ ਕੀਮਤ ਤੇ ਵਛੇਰਾ ਬਾਈ ਨੇ ਸੇਲ ਕਰਨਾ, ਕਿਉਂਕਿ ਵਛੇਰਾ ਚੰਗਾ ਬਹੁਤ ਆ ਤੇ ਤਿੰਨ ਬੜੀਆਂ ਸਟਰੋਂਗ ਬਲੱਡ ਲਾਈਨਾਂ ਤੋਂ ਮਿਲ ਕੇ ਬਣਿਆ ਦੋਸਤੋ। ਸੋ ਜਿਹੜਾ ਕੋਈ ਜੈਨੂਅਨ ਬਾਇਰ ਆ, ਵਛੇਰੇ ਦੀ ਕਦਰ ਕਰਨ ਵਾਲਾ, ਜਾਣਦਾ ਗਾ ਵੀ ਗੱਲਬਾਤ ਕਿੱਥੇ ਜਾ ਕੇ ਖੜੂਗੀ, ਆਪਾਂ ਨੂੰ ਵੈਸੇ ਗੈਸ ਤੇ ਅੰਦਾਜ਼ੇ ਤਾਂ ਹੁੰਦੇ ਹੀ ਆ, ਉਹੀ ਬੰਦਾ ਫੋਨ ਲਾਇਓ ਮਿੱਤਰੋ। ਵਛੇਰਾ ਲੰਮਾ ਲੰਜਾ ਬਹੁਤ ਆ ਤੇ ਮੈਂ ਤੁਹਾਨੂੰ ਐਡਰੈਸ ਦੱਸ ਦਾਂਗਾ। ਇਹ ਵਛੇਰਾ ਪਿੰਡ ਗੁਰੂਸਰ ਕੌਂਕੇ ਬਾਈ ਪ੍ਰਿਤਪਾਲ ਦੇ ਘਰੇ ਆ। ਨੰਬਰ ਬਾਈ ਦਾ ਨੋਟ ਕਰ ਲਓ ਦੋਸਤੋ ਤੁਸੀਂ, 98039 30184। ਗੁਰੂਸਰ ਕੌਂਕੇ, ਵੱਡੇ ਕੌਂਕਿਆਂ ਦੇ ਨਾਲ ਆ ਪਿੰਡ ਇਹ, ਤੇ ਜਗਰਾਉਂ ਏਰੀਆ ਬਾਈ ਦਾ। ਜਗਰਾਉਂ ਤੋਂ ਤਕਰੀਬਨ ਇਹ ਪਿੰਡ ਆ ਜਿਹੜਾ ਤਕਰੀਬਨ 6 ਕਿਲੋਮੀਟਰ ਦੂਰ ਆ। ਜਦੋਂ ਆਪਾਂ ਜਗਰਾਵਾਂ ਤੋਂ ਜਿਹੜਾ ਮੋਗੇ ਨੂੰ ਹਾਈਵੇ ਆਉਂਦਾ, ਉਸ ਰੋਡ ਤੇ ਆਉਣੇ ਆ, ਤਾਂ ਨਾਨਕਸਰ ਦੇ ਬਿਲਕੁਲ ਨੇੜੇ ਕਿਲੋਮੀਟਰ ਤੇ ਪਿੰਡ ਰਹਿ ਜਾਂਦਾ ਇਹ ਗੁਰੂਸਰ ਕੌਂਕੇ। ਬਾਈ ਪ੍ਰਿਤਪਾਲ ਨੂੰ ਕਾਲ ਕਰ ਲਿਓ ਜਿਹੜਾ ਕੋਈ ਜੈਨੂਅਨ ਬਾਇਰ ਆ, ਕਿਉਂਕਿ ਇਹੋ ਜਿਹੀ ਮਾਰਕਿੰਗ ਵਾਲੇ ਚੰਗੇ ਖਾਨਦਾਨ ਵਾਲੇ ਅਬਲਖ ਵਛੇਰੇ ਬਹੁਤ ਘੱਟ ਮਿਲਦੇ ਆ ਮਿੱਤਰੋ। ਸੋ ਬਹੁਤ ਵਾਰੀ ਸੱਜਣ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਇੰਟਰਸਟ ਹੁੰਦਾ ਗਾ ਅਬਲਖ ਵਛੇਰਿਆਂ ਦੇ ਵਿੱਚ ਅੱਗੇ ਬਰੀਡਿੰਗ ਵਾਸਤੇ, ਤੇ ਕਾਲ ਕਰ ਲਿਓ ਬਾਈ ਪ੍ਰਿਤਪਾਲ ਨੂੰ। ਚੰਗਾ ਬਹੁਤ ਆ, ਹਾਈਟ ਬਹੁਤ ਖਿੱਚੂਗਾ, ਕਿਉਂਕਿ ਮਾਂ ਵੀ ਬਹੁਤ ਵੱਡੀ ਆ ਤੇ ਪਿਓ ਦਾ ਕੱਦ ਵੀ ਚੰਗਾ ਗਾ।